ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਤੁਹਾਨੂੰ ਸ਼ੇਰੇ ਪੰਜਾਬ ਦਾ ਲਾਹੌਰ ਉੱਤੇ ਕਬਜ਼ਾ ਕਿਵੇਂ ਕੀਤਾ ਉਹਦੇ ਇਤਿਹਾਸ ਬਾਰੇ ਦੱਸਣ ਦੇ ਹਾਂ। ਤੇ ਹੁਣ ਉਹ ਸ਼ੇਰੇ ਪੰਜਾਬ ਦੀਆਂ ਜਿਹੜਾ ਸਫਲਤਾ ਦਾ ਸਿਤਾਰਾ ਸੀ ਉਹ ਚੰਗੀ ਤਰ੍ਹਾਂ ਚਮਕਣ ਲੱਗਾ ਸੀ ਤੇ ਉਹਨਾਂ ਨੇ ਤੁਰੰਤ 8000 ਚੋਣਵੀਂ ਫੌਜ ਤੇ ਕੁਝ ਅਕਾਲੀ ਸੂਰਮਿਆਂ ਨੂੰ ਸਦਾ ਕੌਰ ਦੀ ਸੈਨਾ ਤਿਆਰ ਕਰਕੇ ਉਹਨਾਂ ਨੇ ਲਾਹੌਰ ਉੱਤੇ ਧਾਵਾ ਬੋਲ ਦਿੱਤਾ। ਤੇ ਇੱਧਰ ਲਾਹੌਰ ਦੇ ਹਾਕਮਾਂ ਨੂੰ ਉਦੋਂ ਪਤਾ ਲੱਗਾ ਜਦੋਂ ਰਣਜੀਤ ਸਿੰਘ ਦੀ ਫੌਜ ਵਜ਼ੀਰ ਖਾਂ ਦੇ ਲਾਹੌਰ ਦੇ ਵਜ਼ੀਰ ਖਾਂ ਦੇ ਬਾਗ ਵਿੱਚ ਜਾ ਉਤਰੀ। ਤੇ ਇੱਧਰ ਉਹਨਾਂ ਨੇ ਆਪਣੀ ਚਤਰ ਸੱਸ ਦੀ ਸਲਾਹ ਨਾਲ ਜਿਹੜੀ ਸੈਨਾ ਸੀ ਉਹ ਦੋ ਹਿੱਸਿਆਂ 'ਚ ਵੰਡ ਲਈ ਤੇ ਇੱਕ ਹਿੱਸਾ ਸਦਾ ਕੌਰ ਨੇ ਆਪਣੇ ਨਾਲ ਲਾ ਕੇ ਦਿੱਲੀ ਦੇ ਦਰਵਾਜ਼ੇ ਵੱਲੋਂ ਹੱਲਾ ਬੋਲਿਆ ਤੇ ਦੂਜੇ ਪਾਸੇ ਰਣਜੀਤ ਸਿੰਘ ਜੀ ਨੇ ਸੈਨਾ ਨੂੰ ਨਾਲ ਲੈ ਕੇ ਲਾਹੌਰੀ ਦਰਵਾਜ਼ੇ ਵੱਲੋਂ ਸ਼ਹਿਰ ਵਿੱਚ ਵੜ ਗਏ ਜਾ ਕੇ। ਤੇ ਇਹਨਾਂ ਨੂੰ ਦਰਵਾਜ਼ੇ ਉੱਤੇ ਠੱਲ ਪਾਉਣ ਵਾਸਤੇ ਇਹਨਾਂ ਦਾ ਟਾਕਰਾ ਵੀ ਹੋਇਆ ਤੇ ਪਰ ਰਣਜੀਤ ਸਿੰਘ ਦੀ ਸੈਨਾ ਦੇ ਅੱਗੇ ਕੋਈ ਨਾ ਖੜ੍ਹ ਸਕਿਆ। ਤੇ ਉਹਨਾਂ ਨੇ ਬਿਨਾਂ ਹੁਕਮ ਦਿੱਤੇ ਕਿ ਦਰਵਾਜ਼ੇ ਦੀ ਨੀਹਾਂ ਵਿੱਚ ਬਰੂਦ, ਉਹਨਾਂ ਨੇ ਹੁਕਮ ਦਿੱਤਾ ਕਿ ਦਰਵਾਜ਼ੇ ਦੀਆਂ ਨੀਹਾਂ ਦੇ ਵਿੱਚ ਬਰੂਦ ਭਰ ਕੇ ਦਰਵਾਜ਼ੇ ਨੂੰ ਉਡਾ ਦਿੱਤਾ ਜਾਵੇ। ਤੇ ਇੱਦਾਂ ਹੀ ਸਿੱਖਾਂ ਨੇ ਹੁਕਮ ਦੀ ਪਾਲਣਾ ਕੀਤੀ, ਦਰਵਾਜ਼ੇ ਨੂੰ ਉਡਾ ਦਿੱਤਾ। ਤੇ ਉਹਨਾਂ ਨੇ ਆਪਣੇ 2000 ਭਾਰੀ ਬਲੀਦਾਨ ਤੇ 4 ਤੋਪਾਂ ਦੇ ਨਾਲ ਕੜਕਦੀ ਬਿਜਲੀ ਵਾਂਗ ਉਹ ਸ਼ਹਿਰ ਵਿੱਚ ਜਾ ਵੜੇ ਸਨ। ਤੇ ਉਹਨਾਂ ਦਾ ਦਬਦਬਾ ਸ਼ਹਿਰ ਦੇ ਹਾਕਮਾਂ ਉੱਤੇ ਇੰਨਾ ਹੋਇਆ ਕਿ ਉਹਨਾਂ ਦੇ ਟਕਰਾਅ ਵਾਸਤੇ ਕੋਈ ਵੀ ਨਹੀਂ ਅੱਗੇ ਆਇਆ। ਤੇ ਜਿਹੜਾ ਮੋਹਨ ਸਿੰਘ ਸੀ ਤੇ ਸਾਹਿਬ ਸਿੰਘ, ਉਹਨਾਂ ਨੇ ਆਪਣੀ ਫੌਜਾਂ ਨੂੰ ਨਾਲ ਲੈ ਕੇ, ਆਪਣੀ ਆਪਣੀ ਫੌਜ ਨੂੰ ਨਾਲ ਲੈ ਕੇ ਸ਼ਹਿਰ ਖਾਲੀ ਕਰਕੇ ਚਲੇ ਗਏ ਸੀ। ਤੇ ਜਿਹੜਾ ਸੀ ਤੀਜਾ ਸਰਦਾਰ ਚੇਤ ਸਿੰਘ, ਤੇ ਉਹ ਕਿਲ੍ਹੇ ਦੇ ਵਿੱਚ ਹੀ ਸੀ, ਉਹਨੇ ਆਪਣੇ ਆਪ ਨੂੰ ਕਿਲ੍ਹੇ ਦੇ ਅੰਦਰ ਬੰਦ ਕਰ ਲਿਆ ਸੀ। ਤੇ 1856 ਦੇ ਵਿੱਚ ਪੂਰੇ ਸ਼ਹਿਰ ਲਾਹੌਰ 'ਤੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਕਬਜ਼ਾ ਹੋ ਗਿਆ। ਤੇ ਆਪਾਂ ਤੀਜੇ ਸਰਦਾਰ ਚੇਤ ਸਿੰਘ ਬਾਰੇ ਅਗਲੀ ਵੀਡੀਓ 'ਚ ਦੱਸਾਂਗੇ। ਹੱਥ ਜੋੜ ਕੇ ਬੇਨਤੀ ਹੈ ਸਾਧ ਸੰਗਤ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।